ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਨਿਊਜ਼ ਲਾਈਨ ਚੌਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਸਮਾਣਾ ਵੱਲੋਂ ਅਮਰਜੀਤ ਸਿੰਘ ਟੋਡਰਪੁਰ ਅਤੇ ਭੁਪਿੰਦਰ ਸਿੰਘ ਘਿਊਰਾ ਦੀ ਅਗਵਾਈ ਹੇਠ ਇੱਕ ਜਨਰਲ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਸਮਾਣਾ ਇਕਾਈ ਦੇ ਵਰਕਰ ਤੋਂ ਇਲਾਵਾ ਜਗਮੀਤ ਸਿੰਘ ਹਰਿਆਊ ਨੇ ਵਿਸ਼ੇਸ਼ ਤੌਰ ਤੇ ਇਸ ਮੀਟਿੰਗ ਵਿੱਚ ਸ਼ਿਰਕਤ ਕੀਤੀ ਅਤੇ ਸਮਾਣੇ ਦੇ ਵੱਖ-ਵੱਖ ਮੁੱਦਿਆਂ ਦੇ ਉੱਪਰ ਵਿਚਾਰ ਵਟਾਂਦਰਾ ਕੀਤਾ। Bureau report, Punjab Newsline ਚੌਵੀ। ਹਾਂਜੀ ਹਰਿਆਊ ਜੀ, ਅੱਜ ਜਿਹੜੀ ਜਥੇਬੰਦੀ ਵੱਲੋਂ ਮੀਟਿੰਗ ਕੀਤੀ ਗਈ ਹੈ, ਉਹਦਾ ਵਿਸ਼ਾ ਕੀ ਹੈ ਜੀ?
ਇਹ ਜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਜਨਰਲ ਮੀਟਿੰਗ ਕੀਤੀ ਗਈ ਹੈ, ਜੋ ਨਵੀਂ ਜਥੇਬੰਦੀ ਦੀ ਚੋਣ ਹੋਣੀ ਹੈ ਪ੍ਰਧਾਨਗੀ ਦੀ ਚੋਣ ਤੋਂ ਬਾਅਦ, ਉਹਦੇ ਬਾਰੇ ਵਿਚਾਰ ਵਟਾਂਦਰੇ ਕੀਤੇ ਗਏ ਨੇ। ਜਥੇਬੰਦੀ ਨੂੰ ਕਿਵੇਂ ਮਜ਼ਬੂਤ ਕਰਨਾ ਹੈ, ਗਰਾਊਂਡ ਲੈਵਲ ਤੇ ਕਿਸ ਤਰੀਕੇ ਦੀਆਂ ਗਤੀਵਿਧੀਆਂ ਤੇ ਕਿਹੋ ਜਿਹੇ ਅਸੀਂ ਮੁੱਦੇ ਉਠਾਉਣੇ ਨੇ, ਉਹਦੇ ਬਾਰੇ ਅੱਜ ਅਸੀਂ ਇਹ ਮੀਟਿੰਗ ਕੀਤੀ ਸੀ। ਤੇ ਨਾਲ ਹੀ ਜੋ ਸਾਡੇ ਸ਼ਹਿਰ ਦੇ ਇਲਾਕੇ ਦੇ ਅਹਿਮ ਮੁੱਦੇ ਨੇ, ਉਹਨਾਂ ਨੂੰ ਉਠਾਉਣ ਬਾਰੇ ਅਸੀਂ ਅੱਜ ਇੱਥੇ ਵਿਚਾਰ ਵਟਾਂਦਰੇ।
ਇੱਕ ਹਰਿਆਊ ਜੀ, ਪਿਛਲੇ ਦਿਨੀ ਜਿਹੜੇ ਇੱਕ ਦੁਖਾਂਤ ਵਾਪਰੇ ਸੀ ਸਮਾਣੇ ਵਿੱਚ, ਜਿਹਦੇ 'ਚ ਛੋਟੇ ਛੋਟੇ ਨਿੱਕੇ ਨਿੱਕੇ ਬੱਚੇ ਦੀ ਜਾਨ ਚਲੀ ਗਈ ਸੀ ਤੇ ਨਾਲ ਇੱਕ ਡਰਾਈਵਰ ਦੀ ਵੀ ਜਾਨ ਚਲੀ ਗਈ ਸੀ, ਉਹਦੇ ਵਿੱਚ ਕੀ ਕਹੋਗੇ ਜੀ?
ਜੀ ਬਿਲਕੁਲ, ਬੜਾ ਮੰਦਭਾਗਾ, ਬੜਾ ਵੱਡਾ ਦੁਖਾਂਤ ਸਾਡੇ ਸ਼ਹਿਰ ਲਈ, ਸਾਡੇ ਇਲਾਕੇ ਲਈ ਵਾਪਰਿਆ ਸੀ। ਮਾਸੂਮ ਸੱਤ ਬੱਚੇ ਜਿਨ੍ਹਾਂ ਦੀ ਕਿਸੇ ਨਾਲ ਕੋਈ ਵੈਰ ਵਿਰੋਧ ਦੁਸ਼ਮਣੀ ਨਹੀਂ ਸੀ, ਨੰਨੇ ਫਰਿਸ਼ਤੇ ਸੀ, ਸੱਤ ਸਾਡੇ ਤੋਂ ਵਿਛੜ ਗਏ, ਇੱਕ ਡਰਾਈਵਰ ਦੀ ਵੀ ਮੌਤ ਹੋ ਗਈ। ਉਹ ਸਾਡੇ ਲਈ ਬੜਾ ਦੁਖਦਾਈ ਸੀ। ਪਰ ਇਹੋ ਜਿਹੀਆਂ ਘਟਨਾ ਰੋਕੀਆਂ ਜਾ ਸਕਦੀਆਂ ਨੇ ਜੇ ਅਸੀਂ ਸਮੇਂ ਸਿਰ ਅਸੀਂ ਸੁਹਿਰਦ ਹੋਈਏ ਲੋਕਾਂ ਦੀ ਜਾਨ ਮਾਲ ਪ੍ਰਤੀ। ਪ੍ਰਸ਼ਾਸਨ ਤੇ ਸਰਕਾਰ ਨੂੰ ਇਹਦੇ ਲਈ ਅੱਗੇ ਤੋਂ ਇਹੋ ਜਿਹੇ ਜੋ ਘਟਨਾ ਨਾ ਵਾਪਰ ਸਕੇ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹਦੇ ਲਈ ਕਦਮ ਉਠਾਉਣੇ ਚਾਹੀਦੇ ਨੇ। ਇੱਕ ਤਾਂ ਮੈਂ ਸਾਰਿਆਂ ਦੀ, ਜੋ ਸਾਰੇ ਹਲਕੇ ਦੀ, ਇਲਾਕੇ ਦੀ ਮੰਗ ਹੈ ਕਿ ਜਿਹੜੀ ਪਾਤੜਾਂ ਪਟਿਆਲਾ ਰੋਡ ਹੈ, ਇਹਨੂੰ ਚਾਰ ਮਾਰਗੀ ਘੱਟੋ ਘੱਟ ਕੀਤੀ ਜਾਵੇ। ਜੋ ਓਵਰ ਸਪੀਡ ਜਾਂ ਓਵਰਲੋਡਿੰਗ ਬਿਨਾਂ ਕਾਗਜ਼ਾਂ ਤੋਂ ਇਲੀਗਲ ਵੇ ਨਾਲ ਵੱਡੇ ਵਾਹਨ ਚੱਲ ਰਹੇ ਨੇ, ਉਹਨਾਂ ਨੂੰ ਰੋਕਿਆ ਜਾਵੇ।
ਇੱਕ ਹਰਿਆਊ ਜੀ, ਇਸ ਰੋਡ ਦੇ ਉੱਪਰ ਨਾ ਬਿਨਾਂ ਨੰਬਰ ਤੋਂ ਗੱਡੀਆਂ ਚੱਲਦੀਆਂ ਦੇਖੀਆਂ ਨੇ ਬਹੁਤ ਸੰਖਿਆ ਵਿੱਚ, ਉਹਦਾ ਕੀ ਕਹੋਗੇ ਜੀ? ਨਾ ਤਾਂ ਉਹਦੇ ਅੱਗੇ ਨੰਬਰ, ਨਾ ਉਹਦੇ ਪਿੱਛੇ ਨੰਬਰ, ਬਹੁਤ ਜ਼ਿਆਦਾ ਸਾ- ਸਾਧਨ ਇਹ ਚੱਲ ਰਹੇ ਨੇ ਵੀ ਨੰਬਰ ਹੀ ਨਹੀਂ ਹੁੰਦਾ ਉਹਨਾਂ ਦੇ ਉੱਪਰ ਜੀ।
ਦੇਖੋ, ਜਦੋਂ ਆਪਾਂ ਪ੍ਰਸ਼ਾਸਨ ਇਹੋ ਜਿਹੀਆਂ ਅਣਗਹਿਲੀਆਂ ਕਰਦਾ, ਇਹਨਾਂ 'ਤੇ ਠੱਲ ਨਹੀਂ ਪਾਉਂਦਾ, ਇਹ ਜਿਹਦੇ ਕੋਲ ਕਾਗਜ਼ ਪੱਤਰ ਨਹੀਂ ਜਾਂ ਨੰਬਰ ਪਲੇਟਾਂ ਨਹੀਂ, ਤਾਂ ਉਹ ਸਮਝ ਲਓ ਕਿ ਉਹਦੀ ਕੋਈ ਜ਼ਿੰਮੇਵਾਰੀ ਹੀ ਨਹੀਂ ਬਣਦੀ।
ਉਹ ਜੋ ਰੋਡ ਤੇ ਚੜ੍ਹ ਗਿਆ, ਉਹ ਬਿਨਾਂ ਜ਼ਿੰਮੇਵਾਰੀ ਤੋਂ ਹੀ ਚੜ੍ਹ ਗਿਆ, ਉਹਨੂੰ ਰੋਕਣ ਵਾਲਾ ਵੀ ਕੋਈ ਨਹੀਂ। ਜੋ ਇਹ ਘਟਨਾਵਾਂ ਵਾਪਰ ਰਹੀਆਂ ਨੇ, ਇਹ ਇਸੇ ਅਣਗਹਿਲੀ ਕਰਕੇ ਵਾਪਰ ਰਹੀਆਂ ਨੇ। ਉਹਨਾਂ ਤੇ ਜਲਦੀ ਤੋਂ ਜਲਦੀ ਠੱਲ ਪਾਈ ਜਾਵੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਹਰਿਆਊ ਸਾਹਿਬ, ਆਪਣਾ ਕੁਝ ਤਾਕਤਾਂ ਨੇ ਪਿਛਲੇ ਸਮੇਂ ਦਰਮਿਆਨ ਅਕਾਲੀ ਦਲ ਨੂੰ ਦੋ ਫਾੜ ਕਰਤਾ, ਮਤਲਬ ਕਿ ਹੁਣ ਤੁਸੀਂ ਉਸ ਪੁਰਾਣੇ ਅਕਾਲੀ ਦਲ ਨੂੰ ਉਸੇ ਲੀਹਾਂ ਤੇ ਲਿਆਉਣ ਵਾਸਤੇ ਕੀ ਉਪਰਾਲੇ ਕਰੋਗੇ?
ਦੇਖੋ, ਅਕਾਲੀ ਦਲ ਦੋ ਫਾੜ ਨਹੀਂ ਹੋਇਆ, ਇੱਕ ਧੜਾ ਅਕਾਲੀ ਦਲ ਤੋਂ ਜੋ ਪਹਿਲਾਂ ਵੀ ਅਸੀਂ ਜਾਣਦੇ ਹਾਂ, ਕਿਉਂਕਿ ਅੰਦਰੂਨੀ ਗੱਲਾਂ ਪਤਾ ਹੁੰਦੀਆਂ ਨੇ, ਕਦੇ ਉਹਨਾਂ ਨੇ ਖੁੱਲ੍ਹ ਕੇ ਅਕਾਲੀ ਦਲ ਦੇ ਕੈਂਡੀਡੇਟ ਆਪਣੀ ਉਹਨਾਂ ਦੀ ਇਲੈਕਸ਼ਨ ਹੋਵੇ ਤਾਂ ਖੁੱਲ੍ਹ ਕੇ ਲੜਦੇ ਸੀ, ਜ਼ੋਰ ਵੀ ਲਾਉਂਦੇ ਸੀ, ਪਰ ਕਦੇ ਉਹਨਾਂ ਨੇ ਅਕਾਲੀ ਦਲ ਦੇ ਦੂਜੇ ਉਮੀਦਵਾਰਾਂ ਲਈ ਜ਼ੋਰ ਨਹੀਂ ਲਾਇਆ, ਸਗੋਂ ਉਹਨਾਂ ਦੀਆਂ ਲੱਤਾਂ ਖਿੱਚੀਆਂ, ਉਹਨਾਂ ਨੂੰ ਦੂਜੀਆਂ ਪਾਰਟੀਆਂ ਨਾਲ ਸਮਝੌਤਾ ਕਰਕੇ ਹਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ। ਸੋ ਅੱਜ ਜਿਹੜਾ ਨੌਜਵਾਨ ਵਰਗ ਹੈ ਨਾ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਜਾਣ ਤੋਂ ਬਾਅਦ ਬਹੁਤ ਵੱਡੀ ਗਿਣਤੀ ਦੇ ਵਿੱਚ ਜੁੜਿਆ, ਕਿਉਂਕਿ ਉਹ ਮਹਿਸੂਸ ਕਰਦਾ ਕਿ ਜਿਹੜੇ ਲੀਡਰ ਸਾਨੂੰ ਅੱਗੇ ਨਹੀਂ ਸੀ ਆਉਣ ਦਿੰਦੇ ਜਾਂ ਸਾਨੂੰ ਹਮੇਸ਼ਾ ਪਿੱਛੇ ਧੱਕਿਆ ਜਾਂਦਾ ਸੀ, ਸਿਰਫ ਆਪਣੇ ਬੱਚਿਆਂ ਨੂੰ ਅੱਗੇ ਰੱਖਦੇ ਸੀ, ਅੱਜ ਜੋ ਪਰਿਵਾਰਵਾਦ ਚੀਕਦੇ ਨੇ, ਉਹ ਚਾਰ ਚਾਰ ਤਾਂ ਟਿਕਟਾਂ ਕਦੇ ਕਿਸੇ ਬੱਚੇ ਲਈ, ਰਿਸ਼ਤੇਦਾਰ ਲਈ ਲੈ ਲੈ ਕੇ ਲੜਦੇ ਰਹੇ ਨੇ। ਅੱਜ ਉਹਨਾਂ ਦੇ ਜਾਣ ਨਾਲ ਬਹੁਤਾ ਸ਼੍ਰੋਮਣੀ ਅਕਾਲੀ ਦਲ ਦਾ ਵਰਗ ਤਾਂ ਖੁਸ਼ ਹੈ।
ਤੇ ਹੁਣ ਲੋਕ ਚਾਹੁੰਦੇ ਨੇ ਜੀ ਅਕਾਲੀ ਦਲ ਦੁਬਾਰਾ ਇਹ ਸੱਤ ਸੱਤਾ ਵਿੱਚ ਆਵੇ?
ਬਿਲਕੁਲ, ਜਦੋਂ ਲੋਕਾਂ ਦਾ ਜੋ ਮੁੱਦਾ ਹੈ, ਆਰਥਿਕ ਮੁੱਦੇ ਨੇ ਸਭ ਤੋਂ ਵੱਡੇ, ਇੱਥੇ ਮਹਿੰਗਾਈ ਬਹੁਤ ਵੱਧ ਰਹੀ ਹੈ, ਬੇਸਿਕ ਸਹੂਲਤਾਂ ਤੋਂ ਬੜੀ ਜਨਤਾ ਵਾਂਝੀ ਹੋ ਚੁੱਕੀ ਹੈ, ਕਿਉਂਕਿ ਇਸ ਸਰਕਾਰ ਨੇ ਇੱਕ ਲੱਖ ਬੱਤੀ ਹਜ਼ਾਰ ਕਰੋੜ ਦਾ ਕਰਜ਼ਾ ਲਿਆ। ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਕਰਤਾ, ਇੱਕ ਲੱਖ ਬੱਤੀ ਹਜ਼ਾਰ ਕਰੋੜ ਦਾ ਨਵਾਂ ਕਰਜ਼ਾ ਲੈ ਕੇ ਇੱਕ ਵੀ ਤੁਸੀਂ ਇਹੋ ਜਿਹਾ ਯਾਦਗਾਰੀ ਕੰਮ ਇਹਨਾਂ ਦਾ ਗਿਣਾ ਦਿਓ ਵੀ ਇਹਨਾਂ ਨੇ ਬਹੁਤ ਵੱਡੇ ਲੈਵਲ ਤੇ ਕਰਤਾ। ਸਿੱਖਿਆ ਕ੍ਰਾਂਤੀ ਹੈ, ਉਹਦੀ ਹਵਾ ਨਿਕਲ ਗਈ, ਸਿਹਤ ਕ੍ਰਾਂਤੀ ਹੈ, ਉਹਦੀ ਹਵਾ ਨਿਕਲ ਗਈ। ਸਾਡੇ ਆਪਣੇ ਸਮਾਣੇ ਸ਼ਹਿਰ ਦੇ ਵਿੱਚ ਹੁਣ ਐਡਾ ਵੱਡਾ ਹਾਦਸਾ ਵਾਪਰਿਆ, ਸਾਡੇ ਕੋਲ ਇੰਨੀਆਂ ਕੁ ਸਹੂਲਤਾਂ ਨਹੀਂ ਸੀ। ਜਿਸ ਹਲਕੇ ਦੀ ਦੋ ਲੱਖ ਤੋਂ ਵੱਧ ਆਬਾਦੀ ਹੋਵੇ, ਉੱਥੇ ਇਹੋ ਜਿਹੀ ਸਹੂਲਤ ਨਹੀਂ ਸੀ ਕਿ ਅਸੀਂ ਐਮਰਜੈਂਸੀ ਸਾਡੇ ਬੱਚਿਆਂ ਨੂੰ ਸਿਹਤ ਸਹੂਲਤਾਂ ਦੇ ਸਕੀਏ, ਫਸਟ ਏਡ ਦੇ ਸਕੀਏ ਚੰਗੀ। ਸੋ ਇਹ ਸਰਕਾਰ ਤੋਂ ਲੋਕਾਂ ਦੀ ਉਮੀਦ ਬਿਲਕੁਲ ਟੁੱਟ ਚੁੱਕੀ। ਆਉਣ ਵਾਲੇ ਟਾਈਮ ਦੇ ਵਿੱਚ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਕੀਤੇ ਕੰਮਾਂ ਨੂੰ ਯਾਦ ਕਰਕੇ, ਕਿਉਂਕਿ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਕੰਮ ਨੇ, ਉਹ ਇੱਥੋਂ ਤੁਸੀਂ ਨਿਕਲ ਜਾਓ, ਪੰਜਾਹ ਕਿਲੋਮੀਟਰ ਵੀ ਚਲੇ ਜਾਓ, ਤੁਹਾਨੂੰ ਦਸ ਵੀਹ ਕੰਮ ਇਹੋ ਜਿਹੇ ਦਿਖ ਜਾਣਗੇ ਜਿਹੜੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ।
ਇੱਕ ਹਰਿਆਊ ਜੀ, ਕੱਲ ਮੈਜਿਸਟ੍ਰੇਟ ਵੱਲੋਂ ਇੱਕ ਆਰਡਰ ਪਾਸ ਕੀਤਾ ਸੀ ਵੀ ਇਸ ਸਮੇਂ ਦੌਰਾਨ ਇਹ ਭਾਰੀ ਵਹੀਕਲ ਨਹੀਂ ਚੱਲਣਗੇ, ਪਰ ਫਿਰ ਵੀ ਇਹ ਰੋਡ ਦੇ ਉੱਪਰ ਚੱਲਦੇ ਦਿਖੇ। ਉਹਦੇ ਕਾ
ਉਹ ਤਾਂ ਬੜਾ ਅਣਜਾਣ
ਹਰਿਆਊ ਸਾਹਿਬ, ਇਹ ਬਾਈ ਸੱਤ ਤੱਕ ਹੀ ਕਿਉਂ, ਅੱਗੇ ਵੀ ਚੱਲਣੇ ਫਿਰ ਇਹਦਾ
ਦੇਖੋ, ਬੜਾ ਮੈਂ ਤਾਂ ਪਹਿਲਾਂ ਹੀ ਪੜ੍ਹ ਰਿਹਾ ਸੀ ਕਿ ਸਕੂਲ ਟਾਈਮਿੰਗ ਦੇ ਟਾਈਮ ਇਹ ਵਾਹਨਾਂ ਨੂੰ ਰੋਕਿਆ ਗਿਆ ਸਵੇਰ ਤੇ ਸ਼ਾਮ ਦੇ, ਪਰ ਦੋ ਚਾਰ ਦਿਨਾਂ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਹੋ ਜਾਣਗੀਆਂ ਡੇਢ ਮਹੀਨੇ ਲਈ, ਡੇਢ ਮਹੀਨੇ ਲਈ ਆਰਡਰ ਲਾਗੂ ਕਰਤਾ, ਉਸ ਤੋਂ ਬਾਅਦ ਕੀ?
ਇਸ ਹਾਂ।
ਉਸ ਤੋਂ ਬਾਅਦ ਲੋਕਾਂ ਦੀ ਜਾਨ ਕਿਵੇਂ ਬਚੇਗੀ?
ਇਹ
ਜਾਂ ਸਿਰਫ ਇਸੇ ਟਾਈਮ ਹੀ ਹਾਦਸੇ ਹੁੰਦੇ ਨੇ? ਤੁਸੀਂ ਚੈੱਕ ਕਰ ਲਓ, ਚਾਰ ਪੰਜ ਹਾਦਸੇ ਰੋਜ਼ ਹੁੰਦੇ ਨੇ। ਐਸਐਸਪੀ ਦਫ਼ਤਰ ਜਾਓ ਤੁਸੀਂ, ਉੱਥੋਂ ਰਿਕਾਰਡ ਕਢਾ ਲਓ। ਸਾਰੇ ਲੋਕਾਂ ਦੀ ਜਾਨ ਬਰਾਬਰ ਹੈ। ਇਹ ਹਾਦਸਾ ਕਿਸੇ ਨਾਲ ਵੀ ਵਾਪਰ ਸਕਦਾ ਹੈ। ਸਿਰਫ ਚਾਰ ਜਾਂ ਪੰਜ ਘੰਟੇ ਤੁਸੀਂ ਵੱਡੇ ਸਾਧਨਾਂ ਨੂੰ ਬੰਦ ਕਰਕੇ ਹਾਦਸਿਆਂ ਨੂੰ ਰੋਕ ਨਹੀਂ ਸਕਦੇ। ਪ੍ਰੋਪਰ ਪਾਲਿਸੀ ਬਣਾਓ। ਪਾਲਿਸੀ ਲੈਪਸ ਕਰਕੇ ਤਾਂ ਲੋਕ ਤੰਗ ਨੇ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।